ਮਹਿਲਾਂ ਨੂੰ ਦਿੱਤੀ ਟੱਕਰ ਬਾਬਾ ਤੂੰ ਗੜੀਆਂ ਚੋਂ, ਯੋਧੇ ਬਣ ਨਿਤਰੇ ਆਂ ਅਸੀਂ ਮੁਸ਼ਕਿਲ ਦੀਆਂ ਘੜੀਆਂ ਚੋਂ, ਯੋਧੇ ਬਣ ਨਿਤਰੇ ਆਂ ਹੁਣ ਮੁਸ਼ਕਿਲ ਦੀਆਂ ਘੜੀਆਂ ਚੋਂ। ਅੱਖਾਂ ਵਿੱਚ ਸੁਰਮੇ ਦੀ ਥਾਂ ਰੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ। ਸੋ ਅਸੀਂ ਵੀ ਕਲਗੀਧਰ ਟਰਸਟ ਨਾਲ ਰਲ ਕੇ ਕੁਝ ਘਰਾਂ ਦੀ ਸੇਵਾ ਲਈ ਹੋਈ ਆ ਤੇ ਇਸ ਟਰਸਟ ਨਾਲ ਜੁੜ ਕੇ ਅਸੀਂ ਵੀ ਕੰਮ ਕਰ ਰਹੇ ਹਾਂ। ਦੇਖੋ ਜੀ, ਜਦੋਂ ਸ਼ੁਰੂਆਤ ਉਦੋਂ ਕੀਤੀ ਜਦੋਂ ਪਾਣੀ ਆਪਣਾ ਆਇਆ ਹੋਇਆ ਸੀਗਾ ਸ਼ੁਰੂ ਤੇ, ਹਨਾ, ਜਦੋਂ ਹੜ੍ਹ ਆਏ ਨੇ ਪਹਿਲੇ ਦਿਨਾਂ ਤੋਂ ਤੇ ਆਪਣਾ, ਸੋ ਜਿੰਨੇ ਵੀ ਪਰਿਵਾਰਾਂ ਨੂੰ ਉਸ ਟਾਈਮ ਅਸੀਂ ਕਿਹਾ ਸੀਗਾ ਪੰਜ ਦਸ, ਹਨਾ, ਜਿੰਨੇ ਪਰਿਵਾਰ ਉਦੋਂ ਅਸੀਂ ਜਿਨ੍ਹਾਂ ਨੂੰ ਮਿਲਿਆ ਤੇ ਟਰਸਟ ਨਾਲ ਰਲ ਕੇ ਹੁਣ ਅਸੀਂ ਉਹਨਾਂ ਦੇ ਘਰਾਂ ਦੀ ਸੇਵਾ ਲਈ ਹੋਈ ਆ। ਪਹਿਲੀ ਵਾਰੀ ਇਹ ਬਹੁਤ ਵਧੀਆ ਗੱਲ ਹੋਈ ਆ ਵੀ ਅਸੀਂ ਐਜੂਕੇਸ਼ਨ ਬਹੁਤ ਕ੍ਰੀਏਟ ਹੋਈ ਆ ਇਹਦੇ ਵਿੱਚੋਂ। ਨਹੀਂ ਨਾਰਮਲੀ ਹੜ੍ਹ ਪਹਿਲਾਂ ਵੀ ਆਉਂਦੇ ਰਹੇ, ਤੇਈ ਦੇ ਹੜ੍ਹਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਸੀਗਾ। ਆਉਣ ਵਾਲੇ ਟਾਈਮ 'ਚ ਜਦੋਂ ਕੋਈ ਇਹੋ ਜਿਹੀ ਸਿਚੁਏਸ਼ਨ ਆਉਂਦੀ, ਅਸੀਂ ਲੜਨ ਜੋਗੇ ਹੋ ਗਏ ਹੁਣ।
ਪੰਜਾਬ ਦੇ ਨਾਲ ਪੰਜਾਬ ਹੀ ਖੜਿਆ, ਕਿਉਂਕਿ ਤੁਸੀਂ ਵੀ ਦੇਖਿਆ ਹੋਵੇਗਾ ਕਿ ਜਿਹੜਾ ਹਰ ਇੱਕ ਮਿੰਟ ਦੇ ਉੱਤੇ ਜਿਹੜਾ ਟਰੱਕ ਰਾਹਤ ਸਮੱਗਰੀ ਲੈ ਕੇ ਪਹੁੰਚਦੇ ਸੀ, ਟਰੈਕਟਰ ਟਰਾਲੀਆਂ ਰਾਹਤ ਸਮੱਗਰੀ ਲੈ ਕੇ ਪਹੁੰਚਦੀਆਂ ਸੀ, ਪੰਜਾਬ ਦੇ ਨਾਲ ਪੰਜਾਬ ਖੜਿਆ ਗਿਆ।
ਸੋ ਮੈਨੂੰ ਲੱਗਦਾ ਵੰਡ ਕੇ ਛਕਣ ਦੀ ਰੀਤ ਸਾਡੇ ਬਹੁਤ ਪੁਰਾਣੀ ਹੈ ਸਾਡੇ ਅੰਦਰ, ਇਹ ਸਾਡੇ ਬਲੱਡ 'ਚ ਹੈ ਨਾ। ਤੇ ਹਮੇਸ਼ਾ ਹੀ ਜਦੋਂ ਅਸੀਂ ਦੂਜੇ ਨੂੰ, ਸਾਡੇ ਕਿਸੇ ਭਰਾ ਨੂੰ ਦੁੱਖ ਦੀ ਘੜੀ 'ਚ ਦੇਖਦੇ ਹਾਂ, ਅਸੀਂ ਜਾ ਕੇ ਉਹਦੇ ਨਾਲ ਖੜ੍ਹਦੇ ਹਾਂ ਨਾ। ਜ਼ਿੰਦਗੀ ਦੇ ਵਿੱਚ ਤੁਹਾਡੀ ਆਪਦੀ ਜ਼ਿੰਦਗੀ ਪਰਸਨਲ ਵੀ ਚੱਲ ਰਹੀ ਹੁੰਦੀ ਹੈ, ਤੁਹਾਡਾ ਪਰਿਵਾਰ ਵੀ ਚੱਲ ਰਿਹਾ ਹੁੰਦਾ, ਸੋ ਉਹਦੇ ਵਿੱਚੋਂ ਟਾਈਮ ਕੱਢ ਕੇ ਅਸੀਂ ਹਮੇਸ਼ਾ ਇੱਧਰ ਆਉਂਦੇ ਹਾਂ।
ਸੋ ਪੀੜਿਤ ਪਰਿਵਾਰਾਂ ਕੋਲ ਹਰਫ ਚੀਮਾ ਵੀ ਪਹੁੰਚੇ ਹੋਏ ਨੇ। ਹਾਂਜੀ ਸਰ, ਅੱਜ ਪੀੜਿਤ ਪਰਿਵਾਰਾਂ ਦੀ ਸਾਰ ਲੈਣ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਆਪਣਾ ਅੱਜ ਤਾਂ ਬਾਈ ਜੀ ਉਹਨਾਂ ਦਾ ਘਰ ਬਣਾ ਕੇ ਦਿੱਤਾ ਜੀ ਨਾ, ਤੇ ਟਰਸਟ ਕਲਗੀਧਰ ਟਰਸਟ ਨੇ ਨਾ, ਤੇ ਸੋ ਇਸ ਚੀਜ਼ ਦੇ ਉੱਤੇ ਆਪਣਾ ਖੁਸ਼ ਨੇ ਇਹ ਭਰਾ ਸਾਡੇ ਨਾ। ਸੋ ਅਸੀਂ ਵੀ ਕਲਗੀਧਰ ਟਰਸਟ ਨਾਲ ਰਲ ਕੇ ਕੁਝ ਘਰਾਂ ਦੀ ਸੇਵਾ ਲਈ ਹੋਈ ਆ ਤੇ ਇਸ ਟਰਸਟ ਨਾਲ ਜੁੜ ਕੇ ਅਸੀਂ ਵੀ ਕੰਮ ਕਰ ਰਹੇ ਹਾਂ ਤੇ ਬਸ ਇਹੀ ਹੈ ਜੀ, ਮਹਾਰਾਜ ਸੇਵਾ ਲਈ ਜਾਵੇ ਬਸ।
ਕਦੋਂ ਕਦੋਂ ਤੁਸੀਂ ਜਿਹੜੀ ਇਸ ਸੇਵਾ ਦੀ ਸ਼ੁਰੂਆਤ ਕੀਤੀ ਔਰ ਕਿੰਨੇ ਘਰਾਂ ਦੀ ਸੇਵਾ ਲਈ ਹੈ?
ਦੇਖੋ ਜੀ, ਜਦੋਂ ਸ਼ੁਰੂਆਤ ਉਦੋਂ ਕੀਤੀ ਜਦੋਂ ਪਾਣੀ ਆਪਣਾ ਆਇਆ ਹੋਇਆ ਸੀਗਾ ਸ਼ੁਰੂ ਤੇ, ਹਨਾ, ਜਦੋਂ ਹੜ੍ਹ ਆਏ ਨੇ ਪਹਿਲੇ ਦਿਨਾਂ ਤੋਂ, ਸੋ ਉਦੋਂ ਕਿਸ਼ਤੀਆਂ ਦੇ ਵਿੱਚ ਸੇਵਾ ਕਰ ਰਹੇ ਸੀਗੇ, ਲੋਕਾਂ ਤੱਕ ਰਾਸ਼ਨ ਪਹੁੰਚਾ ਰਹੇ ਸੀਗੇ ਨਾ। ਤੇ ਉਹਨਾਂ ਟਾਈਮਾਂ 'ਚ ਹੀ ਜਿਹੜੇ ਲੋੜਵੰਦ ਪਰਿਵਾਰ ਸੀਗੇ ਉਹਨਾਂ ਨੂੰ ਇਹ ਕਿਹਾ ਸੀਗਾ ਵੀ ਤੁਹਾਡੇ ਨਾਲ ਖੜਾਂਗੇ ਨਾ। ਤੇ ਆਪਣਾ ਸੋ ਜਿੰਨੇ ਵੀ ਪਰਿਵਾਰਾਂ ਨੂੰ ਉਸ ਟਾਈਮ ਅਸੀਂ ਕਿਹਾ ਸੀਗਾ ਪੰਜ ਦਸ, ਹਨਾ, ਜਿੰਨੇ ਪਰਿਵਾਰ ਉਦੋਂ ਅਸੀਂ ਜਿਨ੍ਹਾਂ ਨੂੰ ਮਿਲਿਆ ਤੇ ਟਰਸਟ ਨਾਲ ਰਲ ਕੇ ਹੁਣ ਅਸੀਂ ਉਹਨਾਂ ਦੇ ਘਰਾਂ ਦੀ ਸੇਵਾ ਲਈ ਹੋਈ ਆ। ਜਿਵੇਂ ਜਿਵੇਂ ਸੇਵਾ ਹੋਈ ਜਾਊਗੀ ਉਵੇਂ ਉਵੇਂ ਅਸੀਂ ਤੁਹਾਨੂੰ ਦੱਸੀ ਜਾਵਾਂਗੇ। ਰਾਈਟ ਨੰਬਰ ਮੈਂ ਹੁਣ ਦੱਸ ਨਹੀਂ ਸਕਦਾ, ਪਰ ਇਹ ਆ ਵੀ ਜਿਵੇਂ ਜਿਵੇਂ ਅੱਜ ਦੋ ਘਰਾਂ ਦੀ ਸੇਵਾ ਹੋਊਗੀ ਤੇ ਇਸ ਤਰ੍ਹਾਂ ਅਸੀਂ ਦੱਸੀ ਜਾਵਾਂਗੇ, ਸੌ ਦੋ ਸੌ ਜਿੰਨੇ ਵੀ ਲੋੜਵੰਦ ਲੋਕ ਨੇ ਸਾਰਿਆਂ ਤੱਕ ਪਹੁੰਚ ਕੀਤੀ ਜਾਊਗੀ।
ਇਹ ਸੇਵਾ ਕਿੰਨੀ ਦੇਰ ਤੱਕ ਜਾਰੀ ਰਹੂਗੀ? ਕਿਉਂਕਿ ਕਿ ਜੇਕਰ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਜ਼ਰੂਰ ਹੇਠਾਂ ਜਾ ਚੁੱਕਾ, ਪਰ ਜਿਹੜੇ ਹਾਲਾਤ ਆ ਉਹ ਹਲੇ ਸਥਿਰ ਨਹੀਂ ਹੈਗੇ।
ਬਿਲਕੁਲ ਬਾਈ, ਉਸ ਚੀਜ਼ ਲਈ ਵੀ ਤਿਆਰ ਆ ਹੁਣ ਆਪਾਂ, ਕਿਉਂਕਿ ਮੈਨੂੰ ਲੱਗਦਾ ਵੀ ਐਤਕੀ ਪਹਿਲੀ ਵਾਰੀ ਇਹ ਬਹੁਤ ਵਧੀਆ ਗੱਲ ਹੋਈ ਆ ਵੀ ਅਸੀਂ ਐਜੂਕੇਸ਼ਨ ਬਹੁਤ ਕ੍ਰੀਏਟ ਹੋਈ ਹੈ ਇਹਦੇ ਵਿੱਚੋਂ। ਨਹੀਂ ਨਾਰਮਲੀ ਹੜ੍ਹ ਪਹਿਲਾਂ ਵੀ ਆਉਂਦੇ ਰਹੇ, ਤੇਈ ਦੇ ਹੜ੍ਹਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਸੀਗਾ। ਅੱਜ ਬੱਚੇ ਬੱਚੇ ਨੂੰ ਪਤਾ, ਇਹ ਵੀ ਪਤਾ ਵੀ ਕਿਹੜੇ ਟਾਈਮ ਤੇ ਕਿਹੜੀ ਚੀਜ਼ ਦੀ ਲੋੜ ਆ, ਪਾਣੀ ਚੜ੍ਹਿਆ ਹੋਇਆ ਕਿਹੜੀ ਚੀਜ਼ ਦੀ ਲੋੜ ਆ, ਪਾਣੀ ਉਤਰੂਗਾ ਕਿਹੜੀ ਚੀਜ਼ ਦੀ ਲੋੜ ਆ। ਐਜੂਕੇਟ ਬਹੁਤ ਹੋਇਆ। ਆਉਣ ਵਾਲੇ ਟਾਈਮ 'ਚ ਜਦੋਂ ਕੋਈ ਇਹੋ ਜਿਹੀ ਸਿਚੁਏਸ਼ਨ ਆਉਂਦੀ, ਅਸੀਂ ਲੜਨ ਜੋਗੇ ਹੋ ਗਏ ਹੁਣ। ਇਹ ਬਹੁਤ ਵਧੀਆ ਗੱਲ ਹੋਈ ਐ ਐਤਕੀ।
ਜਿਹੜੇ ਲੋਕ ਕਹਿੰਦੇ ਸੀ ਕਿ ਜਿਹੜੇ ਪੰਜਾਬ ਦੇ ਵਿੱਚ ਆ ਚਿੱਟਾ ਵਿਕਣਾ ਸ਼ੁਰੂ ਹੋ ਗਿਆ, ਪੰਜਾਬ ਨੂੰ ਕਿਤੇ ਨਾ ਕਿਤੇ ਜਿਹੜਾ ਨਿਸ਼ਾਨੇ ਸਾਧਦੇ ਸੀ ਪੰਜਾਬ ਦੇ ਉੱਤੇ, ਪਰ ਹੁਣ ਪੰਜਾਬ ਦੇ ਨਾਲ ਪੰਜਾਬ ਹੀ ਖੜਿਆ, ਕਿਉਂਕਿ ਤੁਸੀਂ ਵੀ ਦੇਖਿਆ ਹੋਵੇਗਾ ਕਿ ਜਿਹੜਾ ਹਰ ਇੱਕ ਮਿੰਟ ਦੇ ਉੱਤੇ ਜਿਹੜਾ ਟਰੱਕ ਰਾਹ ਸਮੱਗਰੀ ਲੈ ਕੇ ਪਹੁੰਚਦੇ ਸੀ, ਟਰੈਕਟਰ ਟਰਾਲੀਆਂ ਰਾਹ ਸਮੱਗਰੀ ਲੈ ਕੇ ਪਹੁੰਚਦੀਆਂ ਸੀ, ਪੰਜਾਬ ਦੇ ਨਾਲ ਪੰਜਾਬ ਖੜਿਆ ਕੇ।
ਨਹੀਂ, ਪੰਜਾਬ ਤਾਂ ਖੜਾ ਹੀ ਆ ਪੰਜਾਬ ਨਾਲ ਯਾਰ। ਅਸੀਂ ਮੈਨੂੰ ਲੱਗਦਾ ਵੀ ਸਾਡੇ ਸਿਧਾਂਤ ਦੇ ਵਿੱਚ ਪਿਆ, ਸਿੱਖੀ ਸਿਧਾਂਤ ਦੇ ਵਿੱਚ ਵੰਡ ਕੇ ਛਕਣ ਦਾ ਸਿਧਾਂਤ ਆ ਨਾ, ਕਿਰਤ ਕਰੋ ਨਾਮ ਜਪੋ ਵੰਡ ਛਕੋ, ਮਹਾਰਾਜ ਨੇ ਦਿੱਤਾ ਸਿਧਾਂਤ ਸਾਨੂੰ ਨਾ। ਸੋ ਮੈਨੂੰ ਲੱਗਦਾ ਵੰਡ ਕੇ ਛਕਣ ਦੀ ਰੀਤ ਸਾਡੇ ਬਹੁਤ ਪੁਰਾਣੀ ਆ ਸਾਡੇ ਅੰਦਰ, ਇਹ ਸਾਡੇ ਬਲੱਡ 'ਚ ਆ ਨਾ। ਤੇ ਹਮੇਸ਼ਾ ਹੀ ਜਦੋਂ ਅਸੀਂ ਦੂਜੇ ਨੂੰ, ਸਾਡੇ ਕਿਸੇ ਭਰਾ ਨੂੰ ਦੁੱਖ ਦੀ ਘੜੀ 'ਚ ਦੇਖਦੇ ਹਾਂ, ਅਸੀਂ ਜਾ ਕੇ ਉਹਦੇ ਨਾਲ ਖੜ੍ਹਦੇ ਹਾਂ ਨਾ। ਸੋ ਇਹ ਚੀਜ਼ ਕਿਤੇ ਨਾ ਕਿਤੇ ਬਹੁਤ ਡੂੰਘੀ ਸਾਡੇ ਅੰਦਰ ਖੁੱਭੀ ਪਈ ਆ, ਤੇ ਉਹ ਚੀਜ਼ ਤਾਂ ਹਮੇਸ਼ਾ ਅੱਗੇ ਆਊਗੀ ਜਦੋਂ ਵੀ ਮੁਸੀਬਤ ਆਊ ਕੋਈ ਪੰਜਾਬ ਤੇ, ਚਾਹੇ ਕਿਸਾਨ ਅੰਦੋਲਨ ਸੀਗਾ, ਚਾਹੇ ਅੱਜ ਫਲੱਡ ਆਏ ਨੇ। ਸੋ ਇਹ ਹੈਗਾ ਵੀ ਅਸੀਂ ਆਪਦੇ ਭਾਈ ਇੱਕ ਦੂਜੇ ਨਾਲ ਖੜ੍ਹਦੇ ਹੀ ਖੜ੍ਹਦੇ ਹਾਂ।
ਤਾਂ ਭਾਜੀ ਕਿੰਨਾ ਸਮਾਂ ਦਿਨ ਦੇ ਵਿੱਚ ਦਿੰਦੇ ਹੋ? ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਿਛਲੇ ਕਾਫੀ ਦਿਨਾਂ ਤੋਂ ਤੁਸੀਂ ਸੇਵਾ ਕਰ ਰਹੇ ਹੋ, ਕਿੰਨਾ ਕਿੰਨਾ ਸਮਾਂ ਜਿਹੜਾ ਸੇਵਾ ਦੇ ਵਿੱਚ ਹੀ ਰਹਿੰਦੇ ਹੋ?
ਹਾਂਜੀ। ਨਹੀਂ ਦੇਖੋ, ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਪਤਾ ਕੀ ਹੈ ਚੱਕਰ, ਇਹ ਚੀਜ਼ ਕਰਨ ਵਾਲਾ ਕਰਾਉਣ ਵਾਲਾ ਮਹਾਰਾਜ ਆ। ਸਾਡੇ ਘਰੇ ਕੋਈ ਢਿੱਲ ਮੱਠ ਮੇਰੇ ਮੇਰੇ ਨਹੀਂ ਨਹੀਂ ਹਾਂ
ਨਹੀਂ, ਅਸੀਂ ਇਹ ਸਵਾਲ ਇਸ ਕਰਕੇ ਕਰਦੇ ਕਿ ਲੋਕ ਸੁਣ ਕੇ ਮੋਟੀਵੇਟ ਹੁੰਦੇ ਨੇ। ਹਰ ਬੰਦਾ ਫਿਰ ਜਿਹੜਾ ਉਹ ਕਹਿੰਦਾ ਕਿ ਮੈਂ ਚਾਹੇ ਇੱਕ ਘੰਟਾ ਕਰਾਂ, ਦੋ ਘੰਟਾ, ਕਿਸੇ ਨਾ ਕਿਸੇ ਰੂਪ ਦੇ ਵਿੱਚ ਸੇਵਾ ਜ਼ਰੂਰ ਕਰਾਂ।
ਨਹੀਂ, ਬਿਲਕੁਲ ਕਰਨੀ ਚਾਹੀਦੀ ਹੈ, ਕਰ ਵੀ ਰਿਹਾ, ਪਰ ਮੈਂ ਮੇਰੇ ਕਹਿਣ ਤੋਂ ਭਾਵ ਇਹ ਆ ਵੀ ਕਲੇਮ ਕਰਨਾ ਇਹ ਗਲਤ ਗੱਲ ਹੋ ਜਾਂਦੀ ਹੈ ਜੀ, ਮੈਂ ਇੰਨੇ ਘੰਟੇ ਕਰਦਾ, ਮੈਂ ਇੰਨੇ, ਕੁਛ ਨਹੀਂ ਹੁੰਦਾ ਹੈਗਾ ਇੱਦਾਂ। ਜ਼ਿੰਦਗੀ ਦੇ ਵਿੱਚ ਤੁਹਾਡੀ ਆਪਦੀ ਜ਼ਿੰਦਗੀ ਪਰਸਨਲ ਵੀ ਚੱਲ ਰਹੀ ਹੁੰਦੀ ਹੈ, ਤੁਹਾਡਾ ਪਰਿਵਾਰ ਵੀ ਚੱਲ ਰਿਹਾ ਹੁੰਦਾ। ਸੋ ਉਹਦੇ ਵਿੱਚੋਂ ਟਾਈਮ ਕੱਢ ਕੇ ਅਸੀਂ ਹਮੇਸ਼ਾ ਇੱਧਰ ਆਉਂਦੇ ਹਾਂ, ਫਿਜ਼ੀਕਲੀ ਕਰ ਸਕਦੇ ਹਾਂ, ਫਿਜ਼ੀਕਲੀ ਸੇਵਾ ਕਰਦੇ ਹਾਂ। ਬਾਕੀ ਮਹਾਰਾਜ ਨੇ ਹੁਣ ਪੈਸੇ ਪੱਖੋਂ ਸੁਖਾਲੇ ਕੀਤੇ ਆ, ਲੋਕਾਂ ਨਾਲ ਉਸ ਪੱਖੋਂ ਖੜ੍ਹ ਸਕੀਏ ਉਸ ਪੱਖੋਂ ਖੜ੍ਹ ਰਹੇ ਹਾਂ, ਅਤੇ ਬਸ ਆਈਂ ਆ ਜਿੰਨੇ ਜੋਗੇ ਹੈਗੇ ਆ ਕਰ ਰਹੇ ਹਾਂ ਯਾਰ।
ਕਿਸਾਨੀ ਅੰਦੋਲਨ ਚੱਲਿਆ, ਉਹਦੇ 'ਚ ਵੀ ਵੱਧ ਚੜ੍ਹ ਕੇ ਜਿਹੜੇ ਸਾਡੇ ਆਰਟਿਸਟ ਸੀ, ਜਿਹੜੇ ਸਾਡੇ ਗਾਇਕ ਸੀ, ਉਹਨਾਂ ਨੇ ਹਿੱਸਾ ਲਿਆ।
ਹਾਂਜੀ
ਤਾਂ ਕੁਛ ਜਿਹੜੇ ਆਰਟਿਸਟ ਸੀ, ਗਾਇਕ ਸੀ, ਉਹਨਾਂ ਨੇ ਕੁਛ ਗੀਤ ਵੀ ਰਿਲੀਜ਼ ਕੀਤੇ ਜਿਹਦੇ ਨਾਲ ਜਿਹੜਾ ਸਾਡੇ ਪੰਜਾਬੀਆਂ ਦਾ ਹੌਸਲਾ ਬੁਲੰਦ ਹੁੰਦਾ ਸੀ। ਤੁਸੀਂ ਕਿਸੇ ਗੀਤ ਰਾਹੀਂ ਜਿਹੜਾ ਆ ਉਹ ਕੋਈ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਕਿ ਜਿਹਦੇ ਨਾਲ ਜਿਹੜੇ ਸਾਡੇ ਪੰਜਾਬੀ ਨੇ ਚੜ੍ਹਦੀ ਕਲਾ 'ਚ ਰਹਿਣ?
ਹਾਂਜੀ, ਮੈਂ ਇੱਕ ਗੀਤ ਤਾਂ ਨਹੀਂ ਕਹਿ ਸਕਦੇ, ਸ਼ਬਦ ਆ, ਕਿਉਂਕਿ ਮਹਾਰਾਜ ਨੂੰ ਯਾਦ ਕਰਦੇ ਹਾਂ ਜਦੋਂ ਅਸੀਂ ਕੋਈ ਚੀਜ਼ ਪੜ੍ਹਦੇ ਹਾਂ, ਗਾਉਂਦੇ ਹਾਂ, ਉਹਨੂੰ ਸ਼ਬਦ ਹੀ ਕਿਹਾ ਜਾ ਸਕਦਾ, ਗੀਤ ਨਹੀਂ ਕਿਹਾ ਜਾ ਸਕਦਾ। ਉਹਦੀਆਂ ਮੈਂ ਦੋ ਸਤਰਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਦਾ, ਜਿਹੜੇ ਸਾਨੂੰ ਚੜ੍ਹਦੀ ਕਲਾ ਦਾ ਸੰਕੇਤ ਮਹਾਰਾਜ ਦੇ ਕੇ ਗਏ ਨੇ ਨਾ। ਤੇ ਅੱਜ ਵੈਸੇ ਵੀ ਸਾਡੇ ਨਾਲ ਸਿੰਘ ਖੜ੍ਹੇ ਨੇ ਨਾ, ਤੇ ਇਹਨਾਂ ਨੇ ਜਿਵੇਂ ਇਹਨਾਂ ਦੇ ਵੱਡੇ ਭਰਾ ਗ੍ਰੰਥੀ ਸਿੰਘ ਨੇ, ਤੇ ਇਹ ਵੀਰ ਵੀ ਹੈ ਨਾ ਆਪਣਾ ਜਿਵੇਂ ਕੰਮ ਕਰਦੇ ਨੇ, ਤੇ ਬਾਕੀ ਆਪਣਾ ਉਹਨਾਂ ਨੇ ਸਾਰੀ ਉਮਰ gurbani ਪੜ੍ਹੀ ਆ। ਅੱਜ ਜਦੋਂ ਇਸ ਪਰਿਵਾਰ ਨੂੰ ਘਰ ਮਿਲਿਆ ਬਣ ਕੇ ਹੈ ਨਾ, ਸੋ ਮੈਨੂੰ ਲੱਗਦਾ ਮਹਾਰਾਜ ਦੀ ਅਪਾਰ ਕਿਰਪਾ ਹੋਈ ਆ। ਸੋ ਇਹ ਸ਼ਬਦ ਪੜ੍ਹਨਾ ਨਾ ਜ਼ਰੂਰੀ ਆ, ਸੋ ਇਹ ਮੈਂ ਪੜ੍ਹਦਾ ਥੋੜ੍ਹਾ ਜਿਹਾ।
ਮਹਿਲਾਂ ਨੂੰ ਦਿੱਤੀ ਟੱਕਰ ਬਾਬਾ ਤੂੰ ਗੜੀਆਂ ਚੋਂ, ਯੋਧੇ ਬਣ ਨਿਤਰੇ ਆਂ ਅਸੀਂ ਮੁਸ਼ਕਿਲ ਦੀਆਂ ਘੜੀਆਂ ਚੋਂ, ਯੋਧੇ ਬਣ ਨਿਤਰੇ ਆਂ ਹੁਣ ਮੁਸ਼ਕਿਲ ਦੀਆਂ ਘੜੀਆਂ ਚੋਂ। ਅੱਖਾਂ ਵਿੱਚ ਸੁਰਮੇ ਦੀ ਥਾਂ ਰੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲੇ ਬਣ ਗਈਆਂ। ਬੋਲੇ ਸੋ ਨਿਹਾਲ।
ਤਾਂ ਭਾਈ ਸਾਹਿਬ, ਕਿੰਨਾ ਕੁ ਸਕੂਨ ਮਿਲਦਾ ਜਦੋਂ ਇਹ ਸੇਵਾ ਕਰਦੇ, ਸਕੂਨ ਕਿੰਨਾ ਕੁ ਮਿਲਦਾ?
ਨਹੀਂ ਦੇਖੋ, ਆਪਣਾ ਸਾਨੂੰ ਦਿੱਤੀ ਹੋਈ ਬਖਸ਼ਿਸ਼ ਆ ਮਹਾਰਾਜ ਵੱਲੋਂ ਸੇਵਾ ਦੀ ਹੈ ਨਾ। ਸੋ ਮੈਨੂੰ ਲੱਗਦਾ ਵੀ ਸਾਰੇ ਜਦੋਂ ਆਪਾਂ ਕਰਦੇ ਆ ਕਿਤੇ ਨਾ ਕਿਤੇ ਬਸ ਸੰਤੁਸ਼ਟੀ ਮਿਲਦੀ ਆ, ਖੁਸ਼ੀ ਵਾਲੀ ਤਾਂ ਕੀ ਗੱਲ ਆ ਯਾਰ ਇਹਦੇ 'ਚ।
ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਚਾਹੇ ਉਹ ਦੇਸ਼ 'ਚ ਨੇ ਚਾਹੇ ਵਿਦੇਸ਼ ਵਿੱਚ ਨੇ?
ਸੁਨੇਹਾ ਕੀ ਆ, ਸਾਰਿਆਂ ਨੂੰ ਪਤਾ ਹੀ ਆ ਯਾਰ, ਸਾਰੇ ਇੱਕ ਦੂਜੇ ਨਾਲ ਖੜਦੇ ਨੇ, ਸਾਥੋਂ ਸਿਆਣੇ ਨੇ ਸਾਰੇ। ਬਸ ਮਹਾਰਾਜ ਆਪ ਕਰਾਉਣ ਵਾਲਾ, ਉਹ ਕਰਾਈ ਜਾਵੇ ਸਾਰਿਆਂ ਤੋਂ ਬਸ ਜਿੰਨੇ ਜੋਗੇ ਹੈਗੇ।
ਤਾਂ ਧੰਨਵਾਦ ਸਰ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.